ਦੋਸਤੋ, ਹਾਰਮੋਨੀਅਮ ਦੇ ਇੱਕ ਸਪਤਕ ਵਿੱਚ ਜਿਵੇਂ 12 ਸੁਰ ਹੁੰਦੇ ਆ, ਆਪਾਂ ਪੰਜਾਬੀ 'ਚ ਉਹਨਾਂ ਦੇ ਨਾਮ ਜਾਣਦੇ ਆ, ਪਰ ਇਹ ਜਿਹੜੇ ਅੰਗਰੇਜ਼ੀ 'ਚ ਆਪਾਂ ਵੇਖਦੇ ਆ A, B, C, C sharp, D, ਇਹ ਕੀ ਹੁੰਦੇ ਆ? ਅੱਜ ਤੁਹਾਨੂੰ ਉਹਨਾਂ ਬਾਰੇ ਦੱਸਦਾ ਆ, ਸੀਕੁਐਂਸ ਵਾਈਜ਼ ਇਹ ਕੀ ਹੁੰਦੇ ਆ। ਇਹਨਾਂ ਦੀ ਗਿਣਤੀ ਸ਼ੁਰੂ ਹੁੰਦੀ ਹੈ A ਤੋਂ। A ਤੋਂ ਬਾਅਦ B, C, D, E, F, G। ਇਹ sequence wise A, B, C, D, E, F, G ਤੱਕ ਸੱਤ ਸੁਰ ਇਹ ਹੁੰਦੇ ਆ। ਜਿਹੜੇ ਸਪਤਕ ਦੇ ਵਿੱਚ ਹੁੰਦੇ ਆ 12 ਸੁਰ, ਆਪਣੇ 7 ਹੋ ਗਏ ਤੇ ਪੰਜ ਬਾਕੀ ਕਿਹੜੇ ਨੇ? ਜਿੱਦਾਂ A ਤੋਂ ਬਾਅਦ ਆਉਂਦਾ A sharp, C ਤੋਂ ਬਾਅਦ ਆਉਂਦਾ C sharp, D ਤੋਂ ਬਾਅਦ ਆਉਂਦਾ D sharp, F ਤੋਂ ਬਾਅਦ ਆਉਂਦਾ F sharp ਔਰ G ਤੋਂ ਬਾਅਦ ਆਉਂਦਾ G sharp। ਸੱਤ ਸੁਰ ਉਹ ਤੇ ਪੰਜ ਇਹ, ਟੋਟਲ 12 ਸੁਰ ਹੋ ਗਏ। ਸੋ ਆਓ ਤੁਹਾਨੂੰ ਹਾਰਮੋਨੀਅਮ ਦੇ ਵਿੱਚ ਵੀ ਵਿਖਾਵਾਂ ਕਿ ਕਿਸ ਤਰ੍ਹਾਂ ਇਹਨਾਂ ਦੀ ਗਿਣਤੀ ਲਗਾਤਾਰ ਸੀਕੁਐਂਸ ਵਾਈਜ਼ ਹੁੰਦੀ ਹੈ। ਦੋਸਤੋ, ਇੱਥੋਂ ਸ਼ੁਰੂ ਹੁੰਦਾ ਆ ਹਾਰਮੋਨੀਅਮ ਦੇ, ਯਾਨੀ ਕਿ ਚੌਥੇ ਕਾਲੇ ਤੋਂ ਅਗਲਾ ਸੁਰ ਜਿਹੜਾ ਆ, ਅੰਗਰੇਜ਼ੀ 'ਚ ਇਹਨੂੰ A ਕਹਿੰਦੇ ਆ। A sharp, B, C, C sharp, D, D sharp, E, F, F sharp, G, G sharp, ਫਿਰ A ਆ ਜਾਂਦਾ ਦੋਸਤੋ। ਯਾਨੀ ਕਿ ਜਿਹੜਾ ਗੈਪ ਬਿਲਕੁਲ ਨਹੀਂ ਹੁੰਦਾ, ਉਹ B ਤੇ C ਵਿੱਚ ਨਹੀਂ ਹੁੰਦਾ ਔਰ E ਤੋਂ ਬਾਅਦ F ਦੇ ਵਿੱਚ ਨਹੀਂ ਹੁੰਦਾ ਦੋਸਤੋ। ਸੋ ਇਹ ਤੁਸੀਂ ਆਪਣੇ ਧਿਆਨ ਵਿੱਚ ਰੱਖੋ। ਦੋਸਤੋ, ਅੰਗਰੇਜ਼ੀ ਵਿੱਚ ਤੁਹਾਨੂੰ ਸੁਰਾਂ ਬਾਰੇ ਅੱਜ ਦੱਸ ਦਿੱਤਾ ਹੈ। ਵੀਡੀਓ ਚੰਗੀ ਲੱਗੀ ਤਾਂ ਅੱਗੇ ਹੋਰਾਂ ਨਾਲ ਵੀ ਸ਼ੇਅਰ ਕਰੋ, ਸਾਂਝਾ ਕਰੋ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਦੱਸੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।